ਲੈ ਮਿੱਤਰੋ, ਅੱਜ ਹੋ ਗਈ 4 ਫਰਵਰੀ ਤੇ ਮੌਸਮ ਅੱਜ ਬਈ ਬੱਦਲ ਪੂਰਾ ਛਾਇਆ ਹੋਇਆ ਤੇ ਟਾਈਮ ਸਵੇਰ ਕੇ 10:45 ਦਾ ਟਾਈਮ ਆ। ਤੇ ਅੱਜ ਦਾ ਮੀਂਹ ਦੱਸਿਆ ਵਾ ਤਾਂ ਵੀਰੋ, ਤੇ ਬੱਦਲ ਵੀ ਹੋਇਆ ਹੋਇਆ ਤੇ ਵਿੱਚ ਮਾ ਧੁੱਪ ਵੀ ਨਿਕਲ ਜਾ ਸਕਦੀ ਆ, ਪਰ ਅੱਜ ਦੇ ਦਿਨ ਦਾ ਕੁਛ ਨਹੀਂ ਕਹਿ ਸਕਦੇ ਕਿਉਂਕਿ ਮੀਂਹ ਆ ਵੀ ਸਕਦਾ ਤੇ ਦੱਸਿਆ ਵੀ ਹੋਇਆ ਵੀਰੋ ਨੈੱਟ 'ਤੇ। ਤੇ ਬਾਕੀ ਮੌਸਮ ਧੁੰਦ ਜਿਹੀ ਛਾ ਰਹੀ ਆ ਤੇ ਬੱਦਲ ਹੋਏ ਪਏ ਆ ਤੇ ਚੱਲੇ ਆ ਬਈ ਖੇਤ ਨੂੰ ਗੇੜਾ ਮਾਰਨ। ਤੇ ਆਪਣੀ ਵੀਰੋ ਸਰ੍ਹੋਂ ਆ ਗਈ ਦੇਖੋ, ਤੇ ਹੋ ਗਈ ਫਲੀਆਂ ਥੋੜ੍ਹੀ ਥੋੜ੍ਹੀਆਂ ਲੱਗੀਆਂ ਆਉਣ ਦੇਖੋ। ਤੇ ਆਹ ਦੇਖ ਸਕਦੇ ਹੋ ਤੁਸੀਂ, ਫਲੀਆਂ ਆ ਗਈਆਂ ਤੇ ਥੋੜ੍ਹੇ ਦਿਨਾਂ ਬਾਅਦ, ਹਫ਼ਤੇ ਕੇ ਬਾਅਦ ਇਹ ਸਾਰੀ ਮਿਸਰ ਜਾਣੀ ਆ, ਫੁੱਲ ਸਾਰੇ ਉਤਰ ਜਾਣੇ ਆ ਤੇ ਸਰ੍ਹੋਂ ਬਣ ਕੇ ਫਲੀ ਪੂਰੀ ਭਰ ਜਾਣੀ ਆ। ਤੇ ਬਾਕੀ ਮੌਸਮ ਚੈੱਕ ਕਰ ਲਓ, ਅੱਜ ਦਾ ਧੁੰਦ ਪੂਰੀ, ਸਵੇਰੇ ਬਹੁਤ ਜ਼ਿਆਦਾ ਧੁੰਦ ਸੀ ਬਈ, ਰਾਤ 7 ਵਜੇ ਧੁੰਦ ਬਹੁਤ ਜ਼ਿਆਦਾ ਗਿਰ ਗਈ, ਸਵੇਰੇ ਵੀ ਬਹੁਤ 10-11 ਵਜੇ ਤੱਕ ਧੁੰਦ ਰਹੀ ਆ, ਪਰ ਹੁਣ ਫੇਰ ਥੋੜ੍ਹੀ ਥੋੜ੍ਹੀ ਲੱਗ ਗਈ ਗਿਰਨ। ਦੇਖੋ ਮੌਸਮ ਅੱਜ ਦਾ। ਇੱਧਰ ਦੇਖ ਲਓ ਬਈ, ਆਪਣੀ ਡੇਕਾਂ ਪੂਰੀਆਂ ਸੁੱਕ ਗਈਆਂ, ਪੱਤਝੜ ਲੱਗੀ ਹੋਈ ਆ ਹੁਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਠੰਡਾਂ ਦੇ ਮੌਸਮ 'ਚ ਅਕਸਰ ਜਿਹੜੇ ਦਰਖਤ ਹੁੰਦੇ ਆ ਸਾਰੇ ਪੱਤੇ ਝੜ ਜਾਂਦੇ ਆ। ਤੇ ਹੁਣ ਜਿਹੜਾ ਦੂਸਰਾ ਫਰਵਰੀ ਦਾ ਮਹੀਨਾ ਤੇ ਮਾਰਚ ਦੇ ਸ਼ੁਰੂ ਵਿੱਚ ਆ, ਇਹਦੇ 'ਚ ਮਤਲਬ ਫੁੱਟਣ ਲੱਗ ਜਾਣਗੀਆਂ ਡੇਕਾਂ ਪੂਰੀਆਂ। ਤੇ ਹੁਣ ਨਹੀਂ ਫੁੱਟਦੀਆਂ ਕਿਉਂਕਿ ਠੰਡ ਹੈਗੀ ਆ ਹਾਲੇ। ਤੇ ਜਿਉਂ ਜਿਉਂ ਠੰਡ ਘੱਟਦੀ ਜਾਏਗੀ ਵੀਰੋ, ਤੀਸਰੇ ਮਹੀਨੇ ਦੀ ਲਾਸਟ ਤੱਕ ਇਹ ਫੁੱਲ ਪੂਰੇ ਆ ਜਾਣਗੇ ਡੇਕਾਂ 'ਤੇ। ਤੇ ਬਾਕੀ ਗੱਟੇ ਗੁੱਟੇ ਆਪਾਂ ਲਾ ਤੇ। ਤੇ ਮੌਸਮ ਅੱਜ ਦਾ ਤੁਹਾਨੂੰ ਦਿਖਾਈ ਦਿੱਤਾ। ਬਾਕੀ ਵੀਰੋ, ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਮੌਸਮ ਦੇ ਨਾਲ, ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ 4 ਜਿਹੜੀ ਫਰਵਰੀ ਤੇ ਦਿਨ ਹੈਗਾ ਮੰਗਲਵਾਰ। ਤੇ ਮੌਸਮ ਦੀ ਗੱਲ ਕਰੀਏ ਵੀਰੋ ਤੇ ਮੌਸਮ ਅੱਜ ਖਰਾਬ ਹੀ ਆ। ਤੇ 4 ਫਰਵਰੀ ਨੂੰ ਤੁਹਾਨੂੰ ਮੈਂ ਦੱਸਿਆ ਸੀ ਵੀ ਮੀਂਹ ਦੱਸਿਆ ਹੋਇਆ ਨੈੱਟ ਵਾ, ਤੇ ਪੈਣ ਦੀ ਸੰਭਾਵਨਾ ਵੀ ਹੈਗੀ ਆ ਕਿਉਂਕਿ ਬੱਦਲ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਪੂਰਾ ਬੱਦਲ ਘੁਲਿਆ ਪਿਆ। ਪਰ ਕੁਝ ਕਹਿ ਨਹੀਂ ਸਕਦੇ ਵੀਰੋ ਮੀਂਹ, ਕਿਉਂਕਿ 50% ਦੱਸਿਆ ਹੋਇਆ ਸੀ 4 ਫਰਵਰੀ ਨੂੰ। ਤੇ 50% ਵੀਰੋ, ਕਿਉਂਕਿ ਵਿੱਚ ਮਾ ਧੁੱਪ ਵੀ ਨਿਕਲੀ ਸੀ ਥੋੜ੍ਹੀ ਜਿਹੀ ਤੇ ਫੇਰ ਹੁਣ ਬੱਦਲ ਹੋ ਗਿਆ ਦੇਖੋ। ਤੇ ਓਸ ਤਾਂ ਅੱਜ ਉਤਰੀ ਨਹੀਂ, ਦੇਖ ਸਕਦੇ ਹੋ ਕਣਕਾਂ ਦੇ ਹੁਣ ਤੱਕ ਓਸ ਹੈਗੀ ਆ। ਤੇ ਆਪਣੀ ਕਣਕ ਮਿਸਰੀ ਹੋਈ ਆ ਦੇਖੋ, ਤੇ ਪਹਿਲਾਂ ਵੀ ਮੈਂ ਦਿਖਾਈ ਸੀ ਵੀਰੋ, ਤੇ ਪਹਿਲਾਂ ਜਿਹੜੀ ਘੱਟ ਮਿਸਰੀ ਸੀ ਪਰ ਹੁਣ ਮਿਸਰਨ 'ਤੇ ਆ ਗਈ ਹੋਈ ਆ। ਤੇ ਪਾਣੀ ਵੀਰੋ ਕਣਕ ਮੰਗਣ ਲੱਗ ਗਈ, ਕਿਉਂਕਿ ਅੱਜ ਦਾ ਦਿਨ ਦੇਖਦੇ ਹਾਂ ਆਪਾਂ, ਜੇ ਮੀਂਹ ਪੈ ਜੇ ਚਲੋ ਥੋੜ੍ਹਾ ਜਿਹਾ ਵਧੀਆ ਹੀ ਗੱਲ ਆ, ਤੇ ਜ਼ਿਆਦਾ ਨਾ ਪਵੇ ਕਿਉਂਕਿ ਕਣਕਾਂ ਹੁਣ ਪਾਣੀ 'ਤੇ ਆਈਆਂ ਹੋਈਆਂ ਸਾਰੀਆਂ। ਦੇਖੋ, ਇਹ ਕਣਕ ਮਿਸਰਨ 'ਤੇ ਆਈ ਹੋਈ ਆ, ਪਰ ਪਾਣੀ ਦੀ ਲੋੜ ਆ ਇਹਨੂੰ, ਕਿਉਂਕਿ ਆਹ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਦੇਖੋ ਖੇਤ ਪੂਰੇ ਚਿੱਟੇ ਹੋ ਗਏ।
ਤੇ ਪਾਣੀ ਆਪਾਂ ਲਾਵਾਂਗੇ ਹਜੇ ਥੋੜ੍ਹਾ ਜਿਹਾ ਠਹਿਰ ਕੇ, ਕਿਉਂਕਿ ਅੱਜ ਦਾ ਮੀਂਹ ਦੇਖ ਲਈਏ ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਮੋਟਰ 'ਤੇ ਆਏ ਤੇ ਬਈ ਆਪਾਂ ਅੱਜ ਘੁੰਮਣ, ਆਪਣੀ ਮੋਟਰ ਦਾ ਬਲੌਗ ਦਿਖਾਉਣ ਤੁਹਾਨੂੰ, ਕਿਉਂਕਿ ਮੋਟਰ 'ਤੇ ਆਪਾਂ ਕਾਫੀ ਦਿਨ ਪਿੱਛੇ ਕੱਲ੍ਹ ਆਪਾਂ ਨੇ ਬਲੌਗ ਤੁਹਾਨੂੰ ਉਹ ਜੰਗਲ ਵਾਲੇ ਖੇਤ ਦਾ ਦਿਖਾਇਆ ਸੀ। ਤੇ ਬਾਕੀ ਸਰ੍ਹੋਂ ਸਰ੍ਹੋਂ ਦੇਖ ਲਓ ਬਈ, ਆਪਾਂ ਸਰ੍ਹੋਂ ਕਾਫੀ ਬੀਜੀ ਹੋਈ ਹੈ ਇਸ ਟਾਈਮ, ਕਿਉਂਕਿ ਬਰਸੀਨ 'ਚ ਵੀ ਬਹੁਤ ਛੱਡਤੀ ਤੇ ਆਲੇ ਦੁਆਲੇ ਦੇਖੋ ਵੀਰੋ, ਕਣਕ ਦੇ ਆਲੇ ਦੁਆਲੇ ਵੀ ਪੂਰੀ ਸਰ੍ਹੋਂ ਪਾ ਰਹੀ ਆ। ਤੇ ਬਾਕੀ ਇੱਕ ਆਪਾਂ ਨੇ ਜਿਹੜਾ ਪਿੰਡ ਦੇ ਕੋਲ ਆ ਲਬੜੀ, ਉੱਥੇ ਪੂਰੀ ਸਰ੍ਹੋਂ ਪਾਈ ਹੋਈ ਆ, ਕਿਉਂਕਿ ਸਰ੍ਹੋਂ ਵੀਰੋ ਪਿਛਲੀ ਵਾਰ ਬਹੁਤ ਘੱਟ ਗਈ ਸੀ ਤੇ ਇਸ ਕਰਕੇ ਆਪਾਂ ਐਤਕੀ ਬਹੁਤ ਜ਼ਿਆਦਾ ਬੀਜ ਲਈ। ਬਾਕੀ ਗੱਠੇ ਆਪਣੇ ਦੇਖ ਸਕਦੇ ਹੋ ਤੁਸੀਂ ਖੜ੍ਹੇ ਹੋ ਗਏ, ਤੇ ਥੋੜ੍ਹੇ ਦਿਨ ਪਹਿਲਾਂ ਆਪਾਂ ਲਾਏ ਸੀ ਤੇ ਲੰਬੇ ਪਏ ਸੀ, ਪਰ ਹੁਣ ਦੇਖੋ ਹੋ ਗਏ ਗੋਡੀਆਂ ਲਾ ਗਏ। ਤੇ ਬਾਕੀ ਕਣਕ ਕੁਣਕ ਦੇਖ ਲਓ, ਉਸ ਹਲੇ ਉਤਰੀ ਨਹੀਂ, ਤੇ ਇਸ ਕਰਕੇ। ਤੇ ਬਾਕੀ ਆਪਣਾ ਨਾਸਲ ਆਹ ਦੇਖ ਲਓ, ਮੋਟਾ ਨਾਸਲਾ, ਤੇ ਆਹ ਆਪਣਾ ਦੂਜਾ ਨਾਸਲ ਆ ਗਿਆ ਆਮ। ਤੇ ਇਹਦੇ ਵਿੱਚ ਵੀ ਰਾਖ ਪਾਣੀ ਤੀ, ਕਾਫੀ ਦਿਨ ਹੋ ਗਏ ਤੇ ਰਾਖ ਪੈ ਨਹੀਂ ਰਹੀ ਆਪਣੇ ਤੋਂ, ਕਿਉਂਕਿ ਰਾਖ ਇਕੱਠੀ ਨਹੀਂ ਹੁੰਦੀ। ਇੱਧਰ ਗਾਜਰਾਂ ਤੇ ਪਾਲਕ ਆਪਣੀ ਵੀਰੋ ਲਗਾਤਾਰ ਜਾਰੀ ਆ, ਕਾਫੀ ਟਾਈਮ ਹੋ ਗਿਆ। ਤੇ ਇੱਧਰ ਵੀ ਆਪਾਂ ਗੱਠੇ ਲਾਏ ਹੋਏ ਆ, ਤੇ ਇੱਧਰ ਦੋ ਕੁ ਪੇਡੇ ਆਪਾਂ ਨੇ ਟਮਾਟਰਾਂ ਦੇ ਲਾ ਰਹੇ ਹਾਂ। ਬਾਕੀ ਕਣਕ ਦੇਖ ਸਕਦੇ ਹੋ ਤੁਸੀਂ ਸਹੀ ਖੜ੍ਹੀ ਆ ਹੁਣ ਤੱਕ, ਪਰ ਮੌਸਮ ਥੋੜ੍ਹਾ ਜਿਹਾ ਖਰਾਬ ਆ ਅੱਜ, ਕਿਉਂਕਿ ਅੱਜ ਦਾ ਜਿਹੜਾ ਮੌਸਮ ਆ ਬਈ, ਅੱਜ ਮੀਂਹ ਦੱਸਿਆ ਹੋਇਆ ਤਾਂ। ਬਾਕੀ ਦੇਖਦੇ ਹਾਂ ਵੀਰੋ ਕੀ ਬਣਦਾ। ਬਾਕੀ ਕਣਕਾਂ ਹੀ ਪਾਣੀ 'ਤੇ ਆਈਆਂ ਹੋਈਆਂ, ਤੇ ਬਰਸੀਨ ਨੂੰ ਵੀ ਆਪਾਂ ਪਾਣੀ ਲਾਉਣਾ, ਕਿਉਂਕਿ ਬਰਸੀਨ ਕਾਫੀ ਦਿਨ ਹੋ ਗਏ ਆਪਾਂ ਸੁੱਕੀ ਆ ਤੇ ਅੱਗੇ ਉੱਠ ਵੀ ਨਹੀਂ ਰਹੀ। ਇਸ ਕਰਕੇ ਆਪਾਂ ਮੀਂਹ ਦੀ ਉਡੀਕ ਵਿੱਚ ਖੜ੍ਹੇ ਸੀ, ਕਿਉਂਕਿ ਅੱਜ ਜੇ ਮੀਂਹ ਪੈ ਗਿਆ ਤਾਂ ਠੀਕ ਆ, ਨਹੀਂ ਆਪਾਂ ਕੱਲ੍ਹ ਨੂੰ ਪਾਣੀ ਲਾ ਦੇਣਾ। ਬਾਕੀ ਚਿੜੀਆਂ ਦੇ ਦੇਖੋ ਬਈ, ਆਪਾਂ ਨੇ ਖੰਭੇ ਉੱਤੇ ਜਿਹੜੇ ਆਲ੍ਹਣੇ ਬਣਾਏ ਹੋਏ ਸੀ, ਵਧੀਆ ਚਿੜੀਆਂ ਇੱਥੇ ਰਹਿੰਦੀਆਂ। ਦੇਖੋ ਆਲ੍ਹਣੇ ਬਣਾ ਕੇ ਆਪਾਂ ਨੇ ਘੜਿਆਂ ਦੇ ਟੰਗੇ ਹੋਏ ਆ, ਤੇ ਇਹਦੇ ਵਿੱਚ ਚਿੜੀਆਂ ਵੀ ਰਹਿੰਦੀਆਂ। ਬਾਕੀ ਮੌਸਮ ਦੀ ਗੱਲ ਕਰੀਏ, ਮੌਸਮ ਅੱਜ ਖਰਾਬ ਆ, ਚਲੋ ਦੇਖਦੇ ਹਾਂ ਕੀ ਬਣਦਾ। ਤੇ ਵੀਰੋ ਅੱਜ ਜਿਹੜੀ ਹੋ ਗਈ 1 ਫਰਵਰੀ, 1 ਫਰਵਰੀ ਹੋ ਗਈ ਅੱਜ। ਤੇ ਫਰਵਰੀ ਮਹੀਨੇ ਵਿੱਚ ਵੀਰੋ ਜਿੰਨੀ ਵੀ ਸਾਰੀਆਂ ਕਣਕਾਂ ਸਰ੍ਹੋਂ ਆਏ, ਜਿੰਨੀ ਵੀ ਦਿਖ ਰਹੀਆਂ ਕਣਕਾਂ ਕੁਣਕਾਂ ਸਰ੍ਹੋਂ ਸਰੂਆਂ ਸਾਰੀਆਂ ਮਿੱਸਰ ਜਾਣੀਆਂ ਤੇ ਬੱਲੀਆਂ ਆ ਜਾਣੀਆਂ। ਇਸ ਤਰ੍ਹਾਂ ਇਹ ਕਣਕ ਆ ਵੀਰੋ, ਇਹ ਮਹੀਨੇ ਵਿੱਚ ਸਾਰੀ ਮਿੱਸਰ ਗਏ, ਮਤਲਬ ਪੂਰੀ ਫਲ ਆ ਜਾਣਾ ਇਹਦੇ 'ਚ। ਤੇ ਬਾਕੀ ਅੱਜ ਦਾ ਮੀਂਹ ਵੀ ਦੱਸਿਆ ਹੋਇਆ ਸੀ, ਪਰ ਮੀਂਹ ਅੱਜ ਪਿਆ ਨਹੀਂ, ਵਧੀਆ ਗੱਲ ਆ ਚਲੋ, ਕਿਉਂਕਿ ਮੀਂਹ ਤਾਂ ਕੰਮ ਹੀ ਖਰਾਬ ਕਰਦਾ। ਬਾਕੀ ਧੁੰਦ ਅੱਜ ਬਹੁਤ ਜ਼ਿਆਦਾ ਸੀ ਬਾਈ ਧੁੰਦ। ਤੇ ਬਾਕੀ ਸੂਰਾਂ ਸੂਰਾਂ ਦਾ ਜਿਹੜਾ ਆਪਣਾ ਥੋੜ੍ਹਾ ਜਿਹਾ ਫਰਕ ਹੈਗਾ ਇੱਧਰ, ਕਿਉਂਕਿ ਸੂਰ ਥੋੜ੍ਹੇ ਜਿਹੇ ਘਟੇ ਆ, ਕਿਉਂਕਿ ਕਣਕਾਂ ਜ਼ਿਆਦਾ ਬੜੀਆਂ ਹੋਣ ਲੱਗ ਗਈਆਂ ਤੇ ਮਿੱਸਣ 'ਤੇ ਆ ਗਈਆਂ, ਤੇ ਹੁਣ ਸੂਰ ਮਤਲਬ ਇੱਧਰ ਜ਼ਿਆਦਾ ਆਉਂਦੇ ਨਹੀਂ ਹੈਗੇ। ਤੇ ਬਾਂਦਰਾਂ ਦਾ ਵੀ ਵੀਰੋ ਬਹੁਤ ਮਤਲਬ ਫਰਕ ਪੈ ਗਿਆ, ਕਿਉਂਕਿ ਜਦੋਂ ਇਹ ਬੀਜੀ ਬੀਜੀ ਸੀ ਉਦੋਂ ਬਾਂਦਰ ਬਹੁਤ ਜ਼ਿਆਦਾ, ਦੇਖੋ ਜਿੱਥੇ ਜਿੱਥੇ ਕਣਕ ਨਹੀਂ ਹੋ ਰਹੀ ਤੇ ਬਾਂਦਰਾਂ ਨੇ ਮਤਲਬ ਜਦੋਂ ਆਪਾਂ ਬਿਜਾਈ ਕੀਤੀ ਸੀ ਉਸ ਤੋਂ ਬਾਅਦ ਬਾਂਦਰ ਜਿਵੇਂ ਕਣਕ ਦੇ ਸਾਰੀ ਕੱਢ ਕੱਢ ਕੇ ਖਾ ਗਏ ਸੀ ਤੇ ਜਿੱਥੇ ਜਿੱਥੇ ਦੇ ਆ ਦੇਖੋ ਹੈ ਨਹੀਂ। ਪਰ ਜਿਉਂ ਜਿਉਂ ਇਹ ਬੜੀ ਹੋ ਗਈ, ਤੁਹਾਨੂੰ ਪਤਾ ਵੀਰੋ ਬੜੀ ਨੂੰ ਜ਼ਿਆਦਾ ਬਾਂਦਰ ਖਾਂਦੇ, ਇਸ ਕਰਕੇ ਬਾਂਦਰ ਬਹੁਤ ਮਤਲਬ ਘੱਟ ਆ, ਹੁਣ ਇੱਥੇ ਹੈ ਹੀ ਨਹੀਂ, ਮਤਲਬ ਨਾ ਦੇ ਬਰਾਬਰ ਆ, ਕਿਉਂਕਿ ਬਾਂਦਰ ਵੀਰੋ ਕਾਫੀ ਦਿਨ ਹੋ ਗਏ ਦਿਖੇ ਨਹੀਂ ਆਪਾਂ ਨੂੰ, ਮਤਲਬ 15-20 ਦਿਨ ਦਾ ਟਾਈਮ ਹੋ ਗਿਆ ਆਪਾਂ ਨੂੰ ਦੇਖੇ ਨੂੰ। ਪਾਉਂਦੇ ਤਾਂ ਰੋਜ਼ ਆ ਪਰ ਬਾਂਦਰ ਦਿਖੇ ਨਹੀਂ ਹੈਗੇ। ਬਾਕੀ ਵਧੀਆ ਚਲੋ। ਤੇ ਸੂਰਾਂ ਦਾ ਵੀ ਫਰਕ ਆ ਵੀ ਸੂਰ ਪਹਿਲਾਂ ਪਹਿਲਾਂ ਇੱਥੇ ਆਏ ਸੀ ਤੇ ਪਹਿਲੇ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਸੀ ਤੇ ਸੂਰਾਂ ਨੇ ਉਹ ਦੇਖੋ ਵੀਰੋ ਡੋਕੇ ਡੋਕੇ ਚੰਗੇ ਉੱਥੇ ਮਾਰੇ ਹੋਏ ਸੀ ਤੇ ਉੱਦਣ ਦਾ ਮਤਲਬ ਆਪਾਂ ਨੂੰ ਇੱਧਰ ਜ਼ਿਆਦਾ ਮਿਲਿਆ ਨਹੀਂ, ਉਹ ਆਪਾਂ ਪਿਛਲੇ ਬਲੌਗ 'ਚ ਤੁਹਾਨੂੰ ਦਿਖਾਇਆ ਸੀ, ਪਿਛਲੇ ਤੋਂ ਪਿਛਲੇ ਕਾਫੀ ਦਿਨ ਹੋ ਗਏ। ਤੇ ਬਾਕੀ ਹੁਣ ਫਰਕ ਆ ਥੋੜ੍ਹਾ ਜਿਹਾ ਤੇ ਮੌਸਮ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ, ਕਿਉਂਕਿ ਮੌਸਮ ਵੀਰੋ ਖੁੱਲ੍ਹਣ ਲੱਗ ਗਿਆ, ਅੱਜ 1 ਫਰਵਰੀ ਹੋ ਗਈ ਤੇ ਦਿਨਾਂ ਦਾ ਵੀ ਫਰਕ ਪੈ ਗਿਆ ਤੇ ਠੰਡ ਦਾ ਵੀ ਬਹੁਤ ਥੋੜ੍ਹਾ ਜਿਹਾ ਫਰਕ ਆ। ਪਰ ਅੱਜ ਵੀਰੋ ਜਿਹੜੀ ਧੁੰਦ ਬਹੁਤ ਜ਼ਿਆਦਾ ਗਿਰੀ ਸੀ ਸਵੇਰੇ, ਸ਼ਾਮ ਨੂੰ 7 ਵਜੇ ਤੋਂ ਇਸ ਟਾਈਮ ਨੂੰ ਬਹੁਤ ਧੁੰਦ ਪੈ ਗਈ ਸੀ ਕੱਲ੍ਹ ਤੇ ਸਵੇਰੇ 9, 10, 11 ਵਜੇ ਤੱਕ ਰਹੀ ਆ। ਤੇ ਅੱਜ ਵੀ ਮਤਲਬ ਲੱਗਦਾ ਮੈਨੂੰ ਵੀਰੋ ਧੁੰਦ ਪਏਗੀ, ਕਿਉਂਕਿ ਧੁੰਦ ਦਾ ਮੌਸਮ ਹੋ ਰਿਹਾ। ਤੇ ਆਹ ਦੇਖ ਸਕਦੇ ਹੋ ਤੁਸੀਂ ਮੌਸਮ, ਦੂਰ ਦੂਰ ਤੱਕ ਧੁੰਦ ਥੋੜ੍ਹੀ ਥੋੜ੍ਹੀ ਹੁਣ ਗਿਰਨ ਲੱਗ ਗਈ ਤੇ ਬਾਕੀ ਸਵੇਰੇ ਪਤਾ ਚੱਲੇਗਾ। ਤੇ ਮਤਲਬ ਕੋਰਾ ਪਹਿਲਾਂ ਪਹਿਲਾਂ ਪਿਆ ਤੇ ਕੋਰਾ ਵੀਰੋ ਜਿਹੜਾ ਅੱਜ ਹੈ ਨਹੀਂ ਸੀ, ਅੱਜ ਧੁੰਦ ਸੀ ਤੇ ਠੰਡ ਦਾ ਅੱਜ ਫਰਕ ਆ, ਠੰਡ ਵੀ ਘੱਟ ਸੀ, ਕਿਉਂਕਿ ਹੁਣ ਤਾਂ ਵੀਰੋ ਘਟਣ ਤੱਕ ਆ ਠੰਡ, ਕਿਉਂਕਿ ਠੰਡ ਦਾ ਫਰਕ ਪੈ ਗਿਆ। ਅੱਜ 1 ਫਰਵਰੀ ਹੋ ਗਈ ਤੇ ਦੂਸਰੇ ਮਹੀਨੇ 'ਚ ਵੈਸੇ ਹੀ ਤੁਹਾਨੂੰ ਪਤਾ ਘਟ ਜਾਂਦੀ ਹੈ ਠੰਡ ਤੇ ਤੀਸਰੇ 'ਚ ਤਾਂ ਪੂਰੀ ਮਤਲਬ ਗਰਮੈਸ਼ ਹੋ ਜਾਂਦੀ ਆ। ਤੇ ਬਾਕੀ ਚੌਥੇ ਮਹੀਨੇ 'ਚ ਤੁਹਾਨੂੰ ਪਤਾ ਹੀ ਵੀਰੋ ਅਪ੍ਰੈਲ ਦੇ ਵਿੱਚ ਆਪਣਾ ਕਣਕਾਂ ਦਾ ਕੰਮ ਚੱਲ ਜਾਂਦਾ। ਤੇ ਬਾਕੀ ਆਪਾਂ ਤੁਹਾਨੂੰ ਬਲੌਗ ਡੇਲੀ ਪਾਉਂਦੇ ਤੇ ਦਿਖਾਉਂਦੇ ਰਹਾਂਗੇ ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਹੀਂ ਕਰਦੇ ਤੇ ਆਪਣੀ ਵੀਡੀਓ ਨੂੰ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਆਪਣੇ ਨਵੇਂ ਵੀਡੀਓ ਦੇਖਦੇ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਆਪਾਂ ਹਰ ਟਾਈਮ ਦੀ ਹਰ ਮਤਲਬ ਟਾਈਮ ਟੂ ਟੇਬਲ ਜਿਵੇਂ ਜਿਵੇਂ ਫਸਲਾਂ ਉੱਗਦੀਆਂ, ਬੜੀਆਂ ਹੁੰਦੀਆਂ, ਵਢਾਈ ਕੀ, ਝਾੜ ਝੂੜ ਸਾਰਾ ਕੁਛ ਤੁਹਾਨੂੰ ਮਤਲਬ ਆਪਣੇ ਬਲੌਗਾਂ ਦੇ ਵਿੱਚ ਦਿਖਾਇਆ ਕਰਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।